ਦੋਨੇ ਟੀਮਾਂ ਦੇ ਪਲੇਅਰ ਮੇਰੇ ਕੋਲ ਪੈਸੇ।
ਉਹਨਾਂ ਦੇ ਵੀ ਧੰਨਵਾਦੀ ਹਾਂ ਜੋ ਸਾਡੇ ਕੋਲ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਆ। Mic to commentator. ਵੀਰ ਵਸਦੇ ਨੇ, ਉਹਨਾਂ ਦੇ ਵੀ ਧੰਨਵਾਦੀ ਹਾਂ ਜੋ ਅੱਜ ਸਾਡੇ ਇਸ ਲਾਈਵ ਖੇਡ ਮੇਲੇ ਨਾਲ ਵੀ ਜੁੜੇ ਹੋਏ ਆ। ਉਸ ਦੇ ਨਾਲ ਨਾਲ ਹੀ ਜਿੱਥੇ ਸਾਨੂੰ ਮਾਲੀ ਮਦਦ ਵੀ ਦਿੰਦੇ ਆ। ਮੈਂ ਧੰਨਵਾਦੀ ਹਾਂ ਸਮੁੱਚੇ ਰੂਪ ਵਿੱਚ ਜਿੰਨੇ ਵੀ ਸਾਡੇ ਪਤਵੰਤੇ ਸੱਜਣ ਗੁਆਂਢੀ ਸੱਜਣਾਂ ਤੋਂ, ਗੁਆਂਢੀ ਨਗਰਾਂ ਤੋਂ ਸਾਡੇ ਕੋਲ ਪਹੁੰਚੇ ਆ। ਉਸ ਦੇ ਨਾਲ ਹੀ ਸਾਡੇ ਜੋ
ਆ ਨੰਬਰ ਤੇ ਤਾੜੀਆਂ, ਤਾੜੀਆਂ, ਤਾੜੀਆਂ ਸਭ ਤੋਂ ਪਹਿਲਾਂ। ਆਓ ਕਬੱਡੀ, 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 ਕਬੱਡੀ।
ਸਿਆਣੇ ਰੇਡਰ ਦੀ ਇਹ ਸਿਆਣਪ ਹੁੰਦੀ ਹੈ। ਇੱਕ ਕਹਿੰਦੇ ਮਾਨਕਪੁਰ ਵਾਲਾ ਯੋਧਾ ਲੱਗਾ ਹੈਪੀ ਹੋ ਸਾਹਮਣੇ, ਪਰ ਜੀਤਾ, ਇਹ ਜੀਤਾ, ਇਹ ਕੌਰੇ ਤਾਸ਼ਪੁਰੀ ਦਾ, ਇਹ ਕੌਰੇ ਢਿੱਲੋਂ ਦਾ, ਇਹ ਕਹਿੰਦੇ ਪੱਠਾ। ਤੇ ਦੂਜੇ ਪਾਸੇ, ਦੂਜੇ ਪਾਸੇ ਅਮਨ ਉੱਥੇ।
ਹੈਲੋ।
ਜੀ ਸਰਪੰਚ ਸਾਹਿਬ।
ਕਮੈਂਟਰੀ ਕੋਈ ਗੱਲ ਨਹੀਂ, ਬਾਅਦ 'ਚ ਕਰ।
ਲਓ ਸਰਦਾਰ ਸੁਖਚੈਨ ਸਿੰਘ ਜੀ ਉਹਦੇ ਇੰਦਰ ਮੋਹਨ ਵਾਸਤੇ ਕਹਿੰਦੇ ਮਾਇਆ ਦੇ ਦੇ ਰਹੇ, ਦੋ ਸੌ ਦੇ ਮਾਨ ਸੇਵਾ ਕਰ ਰਹੇ ਆ। ਉਹਨਾਂ ਦੇ ਪਿਤਾ ਜੀ ਪਹੁੰਚੇ ਆ ਤੇ ਜੇ ਪਟਵਾਰੀ ਜੀ ਕਹਿੰਦੇ ਇੰਦਰ ਮੋਹਨ ਵਾਸਤੇ ਦੋ ਸੌ ਦੇ ਮਾਨ ਕਰਦੇ ਆ। ਆਹ ਪੈਸੇ ਸ਼ਰਨੇ ਭੱਜ ਕੇ ਫੜਾ ਦੇ ਮੇਰਾ ਵੀਰ। ਆਹ ਕਹਿੰਦੇ ਲੱਲਾ ਮਾਲ ਹਿੱਸਾ ਬਣਾ ਗਿਆ ਲਓ ਰੇਡ
ਦੀ ਪਾਈ ਹੈ। ਤਾਜਪੁਰ, ਤਾਜਪੁਰ ਲਾਗੇ ਲਾਗੇ ਪਿੰਡ ਹੈ, ਦੋਨਾਂ ਪਿੰਡ ਸੈਂਟਰ 'ਚ ਸਕੂਲ ਪੈਂਦਾ ਮੇਰੇ ਮਿੱਤਰੋ। ਇਹ ਹੈਪੀ ਆ ਮੇਰੇ ਮਿੱਤਰੋ, ਸਾਨੂੰ ਨਲ ਮਾਨਕ ਵਾਲਾ, ਇੱਕ ਹੈਪੀ ਸਿੱਧਰਾ ਵਾਲਾ, ਪਰ ਇਹ ਨਲ ਮਾਨਕ ਵਾਲਾ ਕਰੂ ਕਮਾਲ। ਲੈ ਵੀ ਤਾੜੀ ਮਾਰਦੇ ਮੁੰਡੇ ਲਈ, ਤਾੜੀ ਮਾਰਦੇ ਮੁੰਡੇ ਲਈ। ਇਹ ਹੈਪੀ ਨੰਬਰ ਪਤਾ ਕਰਦਾ ਹੋਇਆ ਅਗਲੀ।
ਮੇਰੀ ਪ੍ਰਬੰਧਕਾਂ ਨੂੰ ਬੇਨਤੀ ਹੈ, ਜੋ ਸਾਡੇ ਟੈਂਟ ਵਾਲੇ ਵੇਟਰ ਸਾਹਿਬਾਨ ਨੂੰ ਬੇਨਤੀ ਹੈ ਕਿ ਸਾਹਮਣੇ ਮੰਚ ਤੇ ਨਾ ਜੋ ਪਾਣੀ ਆ ਪੁੱਜਦਾ ਕਰ ਦਿਓ ਜੀ, ਪਾਣੀ ਜ਼ਰੂਰ ਪੁੱਜਦਾ ਕਰ ਦਿਓ ਕਿਉਂਕਿ ਗਰਮੀ ਹੈ। ਪਰ ਮੈਂ ਆਪ ਜੀ ਨੂੰ ਜੋ ਆਪ ਜੀ ਦੇ ਰੂਬਰੂ ਗੱਲ ਕਰ ਰਿਹਾ ਸੀ ਕਿ ਜੋ ਸਾਡਾ ਇਹ ਰਵਾਇਤੀ ਹਰ ਸਾਲ ਦੀ ਤਰ੍ਹਾਂ ਕਬੱਡੀ ਟੂਰਨਾਮੈਂਟ ਅਤੇ ਖੇਡ ਖੇਡ ਮੇਲਾ, ਛਿੰਝ ਮੇਲਾ ਜੋ ਮਨਾਇਆ ਜਾਂਦਾ ਹੈ, ਜੋ ਔਰ ਸ਼ਾਹਵਾਲਾ ਜਿੰਨੇ ਵੀ ਸਾਡੇ ਗੁਆਂਢੀ ਨਗਰ ਹੈ, ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਸਾਨੂੰ ਉਤਸ਼ਾਹਿਤ ਕਰਕੇ ਹਰ ਸਾਲ ਸਮੁੱਚੇ ਨਗਰ ਦੀ ਡਿਊਟੀ ਲਾਈ ਜਾਂਦੀ ਹੈ ਕਿ ਅਸੀਂ ਉਹਨਾਂ ਦੇ ਭਾਏ ਪੂਰਨੇ ਔਰ ਇਹ ਗਰਾਊਂਡਾਂ ਤੋਂ ਹੀ ਪ੍ਰੇਰਨਾ ਮਿਲਦੀ ਹੈ ਬਣਾਏ ਜਾਣ, ਤਾਂ ਕਿ ਜੋ ਆਪਾਂ ਆਮ ਤੌਰ ਤੇ ਸੁਣਦੇ ਹੋਣਾ। ਔਰ ਇਹਦੇ ਨਾਲ ਨਾਲ ਸਾਨੂੰ ਸਾਰਿਆਂ ਨੂੰ ਖੁਦ ਵੀ ਉਪਰਾਲਾ ਕਰਨਾ ਚਾਹੀਦਾ। ਪਿੰਡ ਲੈਵਲ ਤੇ ਹਰ ਮਹੀਨੇ ਬਾਅਦ ਪੰਦਰਾਂ ਦਿਨੀ ਪਿੰਡ ਲੈਵਲ ਤੇ ਕੋਈ ਨਾ ਕੋਈ ਛੋਟਾ ਮੋਟਾ ਪ੍ਰਾਈਜ਼ ਰੱਖ ਕੇ ਬੱਚਿਆਂ ਨੂੰ, ਵੱਡਾ ਟੂਰਨਾਮੈਂਟ ਤਾਂ ਨਹੀਂ, ਹਜ਼ਾਰ ਰੁਪਈਆ ਇਸ ਖੇਡ ਮੇਲੇ ਵਿੱਚ ਹਿੱਸਾ ਪਾਇਆ ਗਿਆ ਹੈ। ਉਸ ਦੇ ਨਾਲ ਨਾਲ ਹੀ।
ਸਿੰਧੜਾ ਵਾਲਾ ਵੀ ਦਿਖਿਆ ਮੈਨੂੰ ਲੱਗਦਾ, ਸੋਨੂ ਮੋਨੂ ਵੀ ਆ ਗਿਆ।
ਸਾਹਿਬ, ਕੀ ਨਾਮ ਆਪਣਾ ਜੀ?
ਗੁਰਮੁਖ ਸਿੰਘ ਜੀ ਮੇਰਾ ਨਾਮ ਹੈ, ਨਗਰ ਜਬੋਵਾਲਾ ਜੀ।
ਹਾਂਜੀ
ਜੋ ਅੱਜ ਅਸੀਂ ਖੇਡ ਮੇਲਾ ਕਰਾ ਰਹੇ ਹਾਂ, ਜਿਸ ਵਿੱਚ ਕਬੱਡੀ ਟੂਰਨਾਮੈਂਟ ਤੇ ਛਿੰਝ ਮੇਲਾ, ਜੋ ਸਾਡਾ ਸਦੀਆਂ ਤੋਂ ਰਵਾਇਤੀ ਇਹ ਛਿੰਝ ਮੇਲਾ ਚੱਲਿਆ ਆ ਰਿਹਾ, ਜੋ ਸਾਡੇ ਪਿਤਾ ਪੁਰਖੀ ਹੈ ਔਰ ਈਵਨ ਕਿ ਸਾਡੀ ਸੁਰਤ ਤੋਂ ਪਹਿਲਾਂ ਤੋਂ ਇਹ ਲਗਾਤਾਰ ਹਰ ਸਾਲ ਸਾਲਾਨਾ ਮਨਾਇਆ ਜਾਂਦਾ, ਜਿਸ ਵਿੱਚ ਪਹਿਲਾਂ ਇਹ ਜਿਹੜਾ ਸਾਡਾ ਦਸ ਗਿਆਰਾਂ ਅੱਸੂ ਹੁੰਦਾ ਸੀਗਾ ਔਰ ਉਸ ਦੇ ਨਾਲ ਨਾਲ ਹੁਣ ਜਿਸ ਤਰ੍ਹਾਂ ਸਾਡੇ ਕਾਰੋਬਾਰੀ ਬੰਦੇ ਨੇ, ਅਸੀਂ ਸਤੰਬਰ ਮੰਥ ਦਾ ਆਖਰੀ ਸ਼ਨੀਵਾਰ ਤੇ ਐਤਵਾਰ ਹਰ ਸਾਲ ਇਸੇ ਤਰ੍ਹਾਂ ਹੀ ਸਮੁੱਚੇ ਨਗਰ, ਸਮੁੱਚੇ ਇਲਾਕੇ ਦੇ ਸਹਿਯੋਗ ਨਾਲ ਮਨਾ ਰਹੇ ਹਾਂ, ਜਿਸ ਵਿੱਚ ਅੱਜ ਸਾਡੇ ਕੋਲ ਨਾਮਵਰ ਕਬੱਡੀ ਦੇ ਕਲੱਬ ਆ।
ਹਾਂਜੀ।
ਉਸ ਦੇ ਨਾਲ ਜਿਹੜੀ ਸਾਡੀ ਪਟਕੇ ਦੀ ਕੁਸ਼ਤੀ ਆ, ਉਹ ਜੱਸਾ ਪੱਟੀ ਰਘੂ ਮਹਾਰਾਸ਼ਟਰ ਦੇ ਵਿਚਕਾਰ ਹੋਵੇਗੀ। ਉਸ ਦੇ ਨਾਲ ਨਾਲ ਸਾਡੇ ਕੋਲ ਅੱਠ ਅਖਾੜੇ ਨੇ ਔਰ ਜਿਸ ਵਿੱਚ ਸਾਡਾ ਵਿਸ਼ੇਸ਼ ਸਹਿਯੋਗ ਸਾਡੇ ਗੁਆਂਢੀ ਨਗਰ ਐਨ ਆਰ ਆਈ ਵੀਰ, ਜੋ ਸਾਨੂੰ ਹਰ ਸਾਲ ਬਹੁਤ ਸਹਿਯੋਗ ਕਰਦੇ ਆ। ਮੈਂ ਧੰਨਵਾਦੀ ਹਾਂ ਸਮੁੱਚੇ ਰੂਪ ਵਿੱਚ ਸਾਰੇ ਜਿੰਨੇ ਵੀ ਸਾਡੇ ਸੱਜਣ ਨੇ,
ਸਰਪੰਚ ਸਾਹਿਬ, ਅੱਜ ਦੇ ਟੂਰਨਾਮੈਂਟ 'ਚ ਜਿਹੜੇ ਖਿਡਾਰੀ ਆ, ਟੀਮਾਂ ਕਿੱਥੋਂ ਕਿੱਥੋਂ ਆਈਆਂ ਜਿਹੜੀਆਂ?
ਜਿਨ੍ਹਾਂ ਵਿੱਚ ਸਾਡੇ ਉਹ ਆਲ ਓਪਨ weight ਦੇ ਜਿਹੜੇ ਆ ਹੁਣ ਮੈਚ ਹੋ ਰਹੇ ਨੇ ਚਾਰ। ਇਸ ਤੋਂ ਬਾਅਦ ਜਿਹੜੇ ਸਾਰ ਉਸ ਤੋਂ ਬਾਅਦ ਜਿਹੜੇ ਆ ਉਹ ਚਾਰ ਨਾਮਵਰ ਕਬੱਡੀ ਦੇ ਕਲੱਬ ਨੇ, ਜਿਨ੍ਹਾਂ ਵਿੱਚ ਮਹਿਮਦਵਾਲ ਕਬੱਡੀ ਕਲੱਬ, ਰੁੜਕਾ ਕਲਾ ਕਬੱਡੀ ਕਲੱਬ ਔਰ ਦੋ ਕਲੱਬ ਹੋਰ ਨੇ। ਉਹ ਟੋਟਲ ਚਾਰ ਕਲੱਬ ਨੇ ਜਿਹੜੇ ਬਾਅਦ ਵਿੱਚ ਨੇ ਔਰ ਚਾਰ ਟੀਮਾਂ ਪਹਿਲਾਂ ਓਪਨ ਆਲ ਓਪਨ ਦੀਆਂ ਨੇ। ਅੱਠ ਟੀਮਾਂ ਦੇ ਮੈਚ ਹੋਣੇ ਨੇ। ਉਸ ਤੋਂ ਬਾਅਦ ਸਾਡਾ ਜਿਹੜਾ ਵਾ ਛਿੰਝ ਦਾ ਜੋ ਪ੍ਰੋਗਰਾਮ ਹੈ ਕੁਸ਼ਤੀਆਂ ਦਾ, ਰਵਾਇਤੀ ਅਖਾੜੇ ਦਾ, ਉਹ ਚੱਲਣਾ,
ਸਰਪੰਚ ਸਾਹਿਬ, ਅੱਜ ਦੇ ਟੂਰਨਾਮੈਂਟ 'ਚ ਕੀ ਕੀ ਇਨਾਮ ਰੱਖੇ ਗਏ?
ਜਿਸ ਵਿੱਚ ਸਾਡਾ ਜਿਹੜੀ ਝੰਡੀ ਦੀ ਕੁਸ਼ਤੀ ਆ ਜੀ, ਉਹਦਾ ਡੇਢ ਲੱਖ ਰੁਪਈਆ ਪ੍ਰਾਈਜ਼ ਆ ਜੀ ਝੰਡੀ ਦਾ। ਜਿਹੜੇ ਆਪਣੇ ਹੈਗੇ ਆ ਸਾਡੇ ਇੰਟਰਨੈਸ਼ਨਲ ਹੈਗੇ ਆ, ਉਹਨਾਂ ਦੇ ਇਕਵੰਜਾ ਇਕਤਾਲੀ ਪ੍ਰਾਈਜ਼ ਆ, ਤੀਹ ਤੀਹ ਹਜ਼ਾਰ ਰੁਪਈਆ ਪਾਰਟੀਸਪੈਂਟ ਆ। ਜਿਹੜਾ ਇਹ ਵਾਲੀਆਂ ਮੈਚਾਂ ਸਾਡਾ ਆਲ ਓਪਨ ਦੀਆਂ ਵਾ, ਉਹਨਾਂ ਦੇ ਵਿੱਚ ਇੱਕੀ ਇਕੱਤੀ ਪ੍ਰਾਈਜ਼ ਆ, ਗਿਆਰਾਂ ਗਿਆਰਾਂ ਹਜ਼ਾਰ ਰੁਪਈਆ ਸਾਡਾ ਉਹਦੇ ਵਿੱਚ ਪਾਰਟੀਸਪੈਂਟ ਆ। ਇਸ ਕਰਕੇ ਸਾਡਾ ਮਤਲਬ ਕੋਸ਼ਿਸ਼ ਆ ਜ਼ਿਆਦਾ ਤੋਂ ਜ਼ਿਆਦਾ ਪਲੇਅਰ ਨੂੰ ਉਤਸ਼ਾਹਿਤ ਕੀਤਾ ਜਾਵੇ, ਤਾਂ ਕਿ ਸਾਡੇ ਹੋਰ ਜਿਹੜੇ ਨੌਜਵਾਨ ਆ, ਨਵੇਂ ਨੌਜਵਾਨ ਆ, ਉਹ ਵੀ ਇਹਨਾਂ ਖੇਡ ਮੇਲਿਆਂ ਨਾਲ ਜੁੜ ਸਕਣ।
ਸਰਪੰਚ ਸਾਹਿਬ, ਜਿਹੜੇ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨਸ਼ਿਆਂ 'ਚ ਬੜੀ ਪਈ, ਉਹਨਾਂ ਨੂੰ ਤੁਸੀਂ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਸਮੁੱਚੇ ਰੂਪ ਵਿੱਚ ਅਸੀਂ ਸਾਰੇ ਹੀ ਜਿੰਨਾ ਸਾਡਾ ਸਮੁੱਚੀ ਮਾਨਵਤਾ ਵਾ, ਸਾਰਿਆਂ ਦੇ ਬੱਚੇ ਨੇ, ਔਰ ਸਭ ਤੋਂ ਪਹਿਲਾਂ ਤੇ ਮਾਂ ਪਿਓ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਬੱਚਿਆਂ ਨੂੰ ਆਪਾਂ ਖੇਡਾਂ ਵੱਲ, ਖੇਡ ਦੀ ਭਾਵਨਾ ਵੱਲ ਉੱਧਰ ਪਾਈਏ, ਗਰਾਊਂਡਾਂ ਦੇ ਨਾਲ ਜੋੜੀਏ। ਛੋਟੇ ਹੁੰਦੇ ਬੱਚਿਆਂ ਨੂੰ ਆਪਾਂ ਗਰਾਊਂਡਾਂ ਨਾਲ ਜੋੜਾਂਗੇ, ਉਹ ਦੇਖੋ ਦੇਖੀ ਆਪਣੀ ਸਿਹਤ ਦਾ ਖਿਆਲ ਰੱਖਣਗੇ, ਗਲਤ ਦਿਸ਼ਾ ਵੱਲ ਨਾ ਜਾਣਗੇ, ਕਿਉਂਕਿ ਇਹੀ ਸਾਡੀ ਐਸੈਟ ਆ ਭਵਿੱਖ ਦੀ। ਮਾਂ ਪਿਓ ਦੀਆਂ ਵੀ ਖਾਹਿਸ਼ਾਂ ਇਸ ਜਿਹੜੀ ਨਵੀਂ ਪਨੀਰੀ ਉਹਦੇ 'ਤੇ ਹੀ ਹੁੰਦੀਆਂ ਵਾ।
ਤੇ ਨਸ਼ਿਆਂ ਤੋਂ ਬਚਾਉਣ ਵਾਸਤੇ ਸਾਨੂੰ ਸਮੁੱਚੇ ਰੂਪ ਵਿੱਚ ਜਿਹੜਾ ਨਗਰ ਆ, ਨਗਰਾਂ ਦੇ ਵਿੱਚ ਵੀ ਸਾਨੂੰ ਉੱਦਮ ਕਰਨਾ ਚਾਹੀਦਾ ਕਿ ਬੱਚਾ ਜੇ ਕਿਸੇ ਦਾ ਆਂਢੀ ਗੁਆਂਢੀ ਦਾ ਆਪਾਂ ਦੇਖਦੇ ਹਾਂ ਗਲਤ ਲਾਈਨ ਦੇ ਵਿੱਚ ਜਾ ਰਿਹਾ, ਗਲਤ ਸੁਸਾਇਟੀ ਨਾਲ ਬੈਠਦਾ, ਅਸੀਂ ਉਹਦੇ ਮਾਂ ਪਿਓ ਨੂੰ ਅਗਾਊ ਕਰੀਏ ਔਰ ਆਪ ਵੀ ਅਸੀਂ ਸਮੇਂ ਦੇ ਹਾਣੀ ਬਣਦੇ ਹੋਏ ਆ ਇਸ ਸਮਾਜ ਨੂੰ ਸਮਝਦੇ ਹੋਏ, ਫਰਜ਼ ਨੂੰ ਸਮਝਦੇ ਹੋਏ ਆਪਾਂ ਵੀ ਉਸ ਬੱਚੇ ਨੂੰ ਉਸ ਚੀਜ਼ ਤੋਂ ਥੋੜ੍ਹਾ ਦੂਰ ਹਟਾਉਣ ਦੀ ਕੋਸ਼ਿਸ਼ ਕਰੀਏ।
ਕੀ ਨਾਮ ਆਪਣਾ?
ਮੇਰਾ ਨਾਮ ਫਤਿਹ ਸਿੰਘ।
ਹਾਂਜੀ।
ਪਿੰਡ ਜੱਬੋਵਾਲ।
ਹਾਂਜੀ।
ਪਿੰਡ ਜੱਬੋਵਾਲ ਵੱਲੋਂ ਕ- ਅ, ਛਿੰਝ ਮੇਲਾ ਤੇ ਕਬੱਡੀ ਮੈਚ ਕਰਵਾਏ ਜਾ ਰਹੇ ਆ, ਜਿਨ੍ਹਾਂ ਵਿੱਚ ਵੱਡੇ ਤੋਂ ਵੱਡੇ ਪਲੇਅਰ ਕਬੱਡੀ ਦੇ ਤੇ ਜੱਸਾ ਪੱਟੀ ਪਹਿਲਵਾਨ, ਉਹਨਾਂ ਦੇ ਮੁਕਾਬਲੇ 'ਚ ਰਘੂ ਮਹਾਰਾਸ਼ਟਰਾ, ਜਿਨ੍ਹਾਂ ਦੀ ਬਹੁਤ ਵਧੀਆ ਆਪਣੇ ਪਹਿਲਵਾਨ ਦੇਖਣ ਯੋਗ ਆ।
ਹੈਲੋ, ਸਰਦਾਰ ਚੰਚਲ ਸਿੰਘ ਜੀ, ਜਿੰਨੇ ਵੀ ਸਤਿਕਾਰਯੋਗ ਸੱਜਣ ਆ ਇੱਧਰ ਸਟੇਜ ਵੱਲ ਨੂੰ ਆ ਜਾਓ ਜੀ। ਗੋਪਾਲ ਸਿੰਘ ਜੀ ਸਰਦਾਰ ਸਾਹਿਬ, ਸਾਹਿਬ ਬੰਤਾ ਸਿੰਘ ਜੀ, ਕਿਰਪਾ ਕਰਕੇ ਸਟੇਜ ਤੇ ਆ ਜਾਓ ਜੀ।
ਤੇ ਬਾਕੀ ਹੋਰ ਵੀ ਕਾਫੀ ਪਹਿਲਵਾਨ ਸਤਿਕਾਰਯੋਗ ਆਉਣਗੇ, ਜੋ ਕਿ ਮੇਲੇ ਦਾ ਰੰਗ ਬਣਾਉਣਗੇ।
ਪਿੰਡ ਵਾਸੀਆਂ ਨੂੰ ਵਧਾਈ ਦੇਵੇ।
ਹਾਂਜੀ, ਮੇਰੇ ਵੱਲ ਮੇਰੇ ਵੱਲੋਂ ਸਾਰਿਆਂ ਨੂੰ ਮੇਲੇ ਦੀ ਵਧਾਈ।
ਸੱਜਣਾ ਦੇ।
ਨਾਮ ਕੀ ਤੁਹਾਡਾ?
ਮੈਂ ਜੀ ਜਸਵੀਰ ਸਿੰਘ, ਪਿੰਡ ਜੱਬੋਵਾਲ।
ਹਾਂਜੀ ਭਾਈ, ਅੱਜ ਤੁਹਾਡੇ ਪਿ- ਪਿੰਡ ਛਿੰਝ ਮੇਲਾ ਕਰਾਇਆ ਜਾ ਰਿਹਾ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਸਾਡੇ ਪੁਰਾਤਨ ਛਿੰਝ ਮੇਲਾ ਜੀ ਕਾਫੀ ਚਿਰਾਂ ਤੋਂ ਇਹ ਸਾਲਾਨਾ ਹੁੰਦਾ ਰਿਹਾ ਤੇ ਇਹ ਛਿੰਝ ਮੇਲਾ ਪੂਰੇ ਨਗਰ ਦੇ ਸਹਿਯੋਗ ਨਾਲ ਹੁੰਦਾ ਤੇ ਅਸੀਂ ਇਸ ਛਿੰਝ ਮੇਲੇ ਦੀ ਪੂਰੇ ਨਗਰ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ।